ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ, ਇੱਕ ਵੱਛੀ ਆ ਬਾਈ ਤੇ ਇੱਕ ਕੱਟੀ ਆ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਹੋਰ ਠੀਕ ਠਾਕ ਹੋ ਬਾਈ?
ਹਾਂ ਵਧੀਆ, ਹੋਰ ਨਰਵੈਰ ਵਧੀਆ ਚੱਲਦਾ ਕੰਮ?
ਬਹੁਤ ਜੀ ਪੂਰੇ ਵਧੀਆ ਬਾਈ, ਪੂਰਾ ਵਧੀਆ ਚੱਲੀ ਜਾਂਦਾ ਜੀ।
ਚਲੋ ਵਧੀਆ।
ਹਾਂਜੀ ਹਾਂ,
ਅਹ ਨਗ ਤਾਂ ਹੋਰ ਵੀ ਸੀ, ਵਿਕ ਗਏ ਹਨਾ?
ਉਹ ਸੇਲ ਹੋ ਗਏ ਬਾਈ।
ਹੂੰ, ਠੀਕ ਆ।
ਹਾਂ ਜੀ ਹਾਂ।
ਝੋਟੀ ਸੀ?
ਹਾਂ ਝੋਟੀ ਸੀਗੀ ਬਾਈ, ਬਹੁਤ ਚੰਗੀ ਝੋਟੀ ਸੀਗੀ ਤੇ ਉਹ ਤੁਹਾਡੇ ਆਉਣ ਤੋਂ ਪਹਿਲਾਂ ਫਿਰ ਸੌਦਾ ਹੋ ਗਿਆ ਬਾਈ।
ਠੀਕ ਆ, ਠੀਕ ਆ।
ਹਾਂ ਨਾ ਬਾਈ ਨਿਰਭੈ ਸਿੰਘ, ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ।
ਨਾਮ ਤੇ ਐਡਰੈਸ ਬੋਲ ਦਿਓ। ਹੂੰ, ਠੀਕ ਹੈ ਜੀ। ਹੂੰ,
ਇਹ ਬਰਨਾਲਾ ਦੇ ਬਿਲਕੁਲ ਨਾਲ ਹੀ ਹੈ ਡਾਕਟਰ, ਪਿੰਡ ਸੰਘੇੜਾ।
ਕਿਲੋ ਡੇਢ ਕਿਲੋਮੀਟਰ ਹੀ ਆ।
ਹਾਂਜੀ ਹਾਂਜੀ।
ਮੋਬਾਈਲ ਨੰਬਰ ਬੋਲ।
ਅਠਾਨਵੇਂ ਸੱਤ ਸੌ ਸੱਠ ਤਿਰਾਨਵੇਂ ਸੱਤ ਸੌ ਅਠਾਈ।
ਹੂੰ, ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ, ਕਿੰਨੀ ਉਮਰ ਹੈ ਜੀ?
ਇਹਦੀ ਉਮਰ ਡਾਕਟਰ ਚੌਦਾਂ ਮਹੀਨੇ ਆ।
ਚੌਦਾਂ ਮਹੀਨੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਅ
ਤੇ ਠੰਡੀ ਸੀਲ ਦਾ ਕੋਈ ਅੰਤ ਕੋਈ ਨਹੀਂ ਇਹਦਾ ਬੱਸੀ ਦਾ ਜੀ।
ਠੀਕ ਹੈ ਜੀ।
ਹਾਂ ਜੀ, ਪੂਰੀ ਸੀਲ ਆ ਜੀ।
ਤੇ ਮਾਨ ਥਣ ਬਹੁਤ ਚੰਗਾ ਯਾਰ ਹਨਾ, ਬਲ ਬੁਲ ਮੈਂ ਕਹਿੰਦਾ ਕਿਆ ਬਾਤ ਹੀ, ਕਿਆ ਬਾਤ ਆ।
ਆਹ ਦਿਖਾ ਦੇ ਡਾਕਟਰ ਝੋਲ ਝੋਲ ਮਹਾ ਜੀ, ਆਹ ਦੇਖ ਲਓ ਜੀ।
ਲੈ ਕੱਲਾ ਕੱਲਾ ਥਣ, ਜਿਵੇਂ ਮਰਜ਼ੀ ਹੱਥ ਨਹੀਂ ਲਵਾਉਂਦੀ ਬਈ ਅਸਰ ਵੱਛੀ ਛੇਤੀ।
ਹਾਂਜੀ ਹਾਂ, ਪੂਰੀ ਪੂਰੀ ਸੀਲ ਆ। ਨਹੀਂ ਬੱਸੀਆਂ ਇਹ ਨਹੀਂ ਸੀਲ ਹੁੰਦੀਆਂ ਜੀ, ਦੇਖੋ। ਹਾਂ ਜੀ, ਪੂਰੀ ਸੀਲ ਆ ਜੀ।
ਹੂੰ ਸਹੀ ਗੱਲ ਆ। ਕਿੰਨਾ ਕੁ ਦੁੱਧ ਸੀ ਮਾਂ ਥੱਲੇ?
ਮਾਂ ਥੱਲੇ ਦੇ ਥੱਲੇ ਡਾਕਟਰ ਆਪਾਂ ਨੂੰ ਉਹਨਾਂ ਨੇ ਸੋਲਾਂ ਤੋਂ ਸਤਾਰਾਂ ਕਿਲੋ ਦੁੱਧ ਦੱਸਿਆ, ਐਵੇਂ ਵੀਹ ਬਾਈ ਕਹਿਣ ਵਾਲਾ ਕੋਈ ਗੱਲ ਦਾ ਸਵਾਦ ਨਹੀਂ ਹੁੰਦਾ ਹਨਾ ਜੀ।
ਠੀਕ ਆ। ਹੂੰ,
ਤੇ ਇਹ ਆਪਾਂ ਨੂੰ ਉਹਨਾਂ ਨੇ ਜਿੱਗ ਬੁੱਲ ਦੀ ਦੱਸਿਆ ਡਾਕਟਰ।
ਓਕੇ, ਠੀਕ ਆ।
ਹਾਂ ਜੀ, ਇਹ ਜਰਸੀ ਦਾ ਜਿੱਗ ਬੁੱਲ ਆ ਕੋਈ, ਤੇ ਆਪਾਂ ਤਾਂ ਤੁਹਾਨੂੰ ਪਤਾ ਥੋੜਾ ਘੱਟ ਇਹ ਬੱਸੀਆਂ ਕੱਟੀਆਂ ਦਾ ਕੰਮ ਕਰਦੇ ਆ, ਤੇ ਵਧੀਆ ਚੰਗੇ ਸੀਮਨ ਦੀ ਆ, ਯਾਨੀ ਕਿ ਜਿੱਗ ਬੁੱਲ ਆ ਕੋਈ ਜਰਸੀ ਦਾ।
ਹੂੰ ਹੂੰ ਸਹੀ ਗੱਲ ਆ।
ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ,
ਬਰੀਡ ਵੀ ਚੰਗੀ ਆ ਹਨਾ, ਕਿਉਂ ਨਾ ਤਾਂ ਗਰਮੀ ਮੰਨੇ, ਫੈਂਟ ਫੁੱਲ ਆਉਣੀ ਆ, ਮੱਝ ਵਰਗਾ ਦੁੱਧ ਦਊ, ਸਮੀ ਪਲੀ ਆ, ਜਾਣ ਸਰ ਟੀਕਾ ਲੈ ਲਓ ਹਨਾ।
ਫੁੱਲ। ਹਾਂ ਜੀ ਹਾਂ ਹਾਂ ਜੀ ਹਾਂ, ਬਹੁਤ ਚੰਗੀ, ਯਾਨੀ ਕਿ ਰਾਜੀ ਪਲੀ ਬੱਸੀ ਆ, ਵੀ ਦਾਣੇ ਦੇ ਪਲੀ ਵੀ ਆ ਵਧੀਆ ਚੰਗੇ ਤੇ।
ਹੂੰ, ਸਹੀ ਗੱਲ। ਖੋਲ ਦੋ ਬਈ, ਮਾੜੀ ਤੋਰ ਕੇ ਦਿਖਾ ਦਈਏ।
ਹਾਂ ਜੀ ਹਾਂ ਹਾਂਜੀ,
ਫੇਸ ਬਹੁਤ ਚੰਗਾ, ਬੋਦੀ ਵਾਦੀ ਚੰਗੀ ਆ, ਸਨੱਖ ਪੁਣਾ ਚੰਗਾ, ਟੀਕੇ ਦੇ ਤਕਰੀਬਨ ਬਿਲਕੁਲ ਕਾਬਲ ਆ ਬਾਈ। ਜਾਣ ਸਰ ਕਰਮਾਂ ਨੇ ਟੀਕਾ ਲੈ ਲੈਣਾ। ਠੰਡੀ ਬਾਈ ਨੇ ਤੁਹਾਨੂੰ ਹੱਥ ਲਾ ਕੇ ਦਿਖਾਇਆ ਬਈ, ਕਹਿੰਦੀ ਕਰਮ ਵਾਲੀ ਕੁਛ ਨਹੀਂ, ਤੋਰਾ ਤਾਰਾ ਵੀ ਚੰਗਾ ਗਾ। ਮੋੜ ਦੇ।
ਆਇਆ ਪੁੱਤ।
ਕੀ ਮੁੱਲ ਲੈਣ ਦੇਣ ਦੇ ਜਾਇਜ਼?
ਜਮੀ ਡਾਕਟਰ ਇਹ ਪਝੱਤਰ ਸੌ ਦੀ ਦੇ ਦਾਂਗੇ ਜੀ।
ਹਾਂਜੀ, ਮਾਨਤਾਨ ਹੋ ਜਾ ਪਚੱਤਰ ਸੌ ਰੁਪਈਆ ਜਮਾ ਜਾਇਜ਼ ਮੁੱਲ ਆ ਬਾਈ।
ਹਾਂ, ਮਾਨ ਤਾਨ ਜ਼ਰੂਰ ਕਰਾਂਗੇ ਬਾਈ। ਹਾਂ ਹਾਂ ਜੀ ਹਾਂ
ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਹਾਂ ਜੀ ਹਾਂ
ਥਣ ਝੋਲੀ ਇੱਕ ਨੰਬਰ ਆ, ਠੰਡੀ ਸੀਲ ਆ, ਰੰਗ ਰੂਪ ਚੰਗਾ, ਚਮਕ ਚੰਗੀ ਆ, ਰਾਜੀ ਚੰਗੀ ਆ। ਲੈ ਜਿਵੇਂ ਮਰਜ਼ੀ ਹੱਥ ਲਈ ਚੱਲ ਬਈ, ਕਹਿੰਦੀ ਕੁਛ ਨਹੀਂ ਹਨਾ।
ਹਾਂ ਜੀ ਹਾਂ, ਮਹਾ ਪੂਰੀ ਸੀਲ ਆ ਜੀ, ਕੋਈ ਅੰਤ ਹੀ ਨਹੀਂ ਹੈਗਾ ਜੀ।
ਹੂੰ, ਥਣ ਬਹੁਤ ਚੰਗਾ। ਲੈ ਥਣ ਦਿਖਾ ਦੇ ਇੱਕ ਵਾਰੀ ਫਿਰ।
ਹਾਂ ਜੀ, ਲੈ ਆਹ ਦਿਖਾ ਦਿਓ ਜੀ, ਜਿਵੇਂ ਮਰਜ਼ੀ ਉਹ ਕਰੀ ਜਾਓ ਡਾਕਟਰ, ਸੀਲ ਬਾਲੀ।
ਕਿਆ ਬਾਤ ਹੈ, ਝੋਲੀ ਦੇਖ ਬਾਲ। ਹੂੰ, ਕਹਿੰਦੀ ਕਰਮ ਵਾਲੀ ਕੁਛ।
ਹਾਂ ਜੀ ਹਾਂ, ਵਧੀਆ ਜਾਤ ਦੀ ਬੱਸੀ ਹੈ।
ਅੱਗੇ ਵੀਰੇ ਕੱਟੀ, ਕਿੰਨੀ ਕੁ ਉਮਰ ਹੈ ਦੀ?
ਇਹ ਗਿਆਰਾਂ ਮਹੀਨਿਆਂ ਦੀ ਹੈ ਡਾਕਟਰ ਕੱਟੀ।
ਓਕੇ,
ਹਾਂ ਜੀ, ਇਹ ਆਪਣੀ ਯਾਨੀ ਕਿ ਘਰ ਦੀ ਮੈਂਸ ਹੀ ਆ।
ਥਣ ਬਹੁਤ ਚੰਗਾ ਹਨਾ।
ਹਾਂ ਜੀ ਹਾਂ ਜੀ, ਬਹੁਤ ਚੰਗੀ ਆ, ਇਹਦੀ ਮਾਂ ਆਪਣੇ ਕੋਲ ਹੀ ਖੜੀ ਆ।
ਹੂੰ ਠੀਕ ਆ ਬਾਈ।
ਗੱਭਣ ਆ ਗਈ, ਮਹੀਨਾ ਕਰੇਗਾ ਉਹਦਾ ਸੂਣ ਦਾ।
ਹੂੰ, ਕਿੰਨਾ ਕੁ ਦੁੱਧ ਆ ਥੱਲੇ ਬਾਈ?
ਤੇ ਦੁੱਧ ਦਿੰਦੀ ਆ ਉਹ ਡਾਕਟਰ ਸੋਲਾਂ ਤੋਂ ਸਤਾਰਾਂ ਕਿਲੋ ਖੁੱਲ੍ਹਾ ਹੀ।
ਠੀਕ ਆ ਬਾਈ।
ਹਾਂ ਜੀ, ਇਹ ਵੀ ਆਪਾਂ ਯਾਨੀ ਕਿ ਚੰਗੇ ਦੁੱਧ ਦੀ ਪਾਲੀ ਵੀ ਆ।
ਹੂੰ।
ਪਹਿਲਾਂ ਤਾਂ ਕੋਈ ਇਰਾਦਾ ਹੈ ਨਹੀਂ ਸੀ ਇਹਨੂੰ ਵੇਚਣ ਦਾ, ਤੇ ਹੁਣ ਮੈਂ ਕਿਹਾ ਚੱਲ ਪਾ ਦਨੇ ਆ ਹਨਾ, ਐਂ ਜੀ ਕਰਕੇ ਸੀਗਾ।
ਠੀਕ ਆ। ਹੂੰ। ਕਿਹੜੇ ਟੀਕੇ ਦੀ ਆ ਬਾਈ?
ਇਹ ਐਚ ਐਲ ਡੀ ਬੀ ਦਾ ਟੀਕਾ ਡਾਕਟਰ ਆ, ਤੇ ਸਟਰਾ ਆਪਣੇ ਕੋਲੇ ਪਿਆ ਚਾਲੀ ਇੱਕ ਸੌ ਬਾਹਠ।
ਹੂੰ। ਹੂੰ। ਅੱਛਾ, ਠੀਕ ਆ ਬਾਈ।
ਹਾਂ ਜੀ,
ਖੋਲੋ ਬਈ ਤੁਰ। ਫੇਸ ਚੰਗਾ, ਸਿੰਗ ਚੰਗਾ ਬਾਈ, ਉਮਰ ਛੋਟੀ ਆ, ਉਸ ਹਿਸਾਬ ਨਾਲ ਕੱਦ ਠੀਕ ਆ, ਝੋਲੀ ਕਮਾਲ ਆ, ਕੱਲਾ ਕੱਲਾ ਥਣ ਆ ਬਾਈ।
ਹਾਂ ਜੀ, ਹਾਂ ਜੀ। ਜਿਹੜਾ ਦੇਖਣਾ ਉਹ ਲੈਣਾ ਹੋਊਗਾ ਜੀ, ਉਹਦੀ ਮਾਂ ਦੇਖੂਗਾ ਜੀ।
ਠੀਕ ਆ।
ਬਹੁਤ ਤਕੜੀ ਮੈਂਸ ਆ ਜੀ, ਘਰ ਦੀਆਂ ਮੈਂਸ ਦੀ ਆਪਣੀ।
ਹੂੰ, ਸਹੀ ਗੱਲ ਆ। ਬਾਕੀ ਤੋਰਾ ਤਾਰਾ ਕਰਮਾਂ ਵਾਲੀ ਦਾ ਚੰਗਾ ਗਾ ਬਾਈ। ਤੇ ਕੀ ਮੁੱਲ ਆ ਜਾਇਜ਼ ਜਨ?
ਇਹ ਰੇਟ ਦੇ ਦਾਂਗੇ ਆਪਾਂ ਸਤਾਰਾਂ ਹਜ਼ਾਰ ਦੀ।
ਮਾਨਤਾਨ ਹੋ ਜੀ।
ਹਾਂ, ਮਾਨਤਾਨ ਕਰ ਦਾਂਗੇ ਜੀ।
ਸਤਾਰਾਂ ਹਜ਼ਾਰ ਰੁਪਈਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂ।
ਚੰਗੀ ਆ ਕੱਟੀ, ਸਮੀ ਪਲੀ ਆ, ਚੰਗੀ ਬਾਈ ਨੇ ਖੁਰਾਕ ਨਾਲ ਪਾਲੀ ਆ ਬਾਈ, ਤੇ ਤੋਰਾ ਤਾਰਾ ਵੀ ਕਰਮਾਈ ਦਾ ਚੰਗਾ ਹੈਗਾ ਬਾਈ। ਨਗ ਸੀ ਭਰਾ ਕੋਲੇ ਦੋ, ਤੇ ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।